ਜੀ, ਕੀ ਨਾਂ ਜੀ ਆਪਣਾ?
ਹਾਂਜੀ ਭਾਜੀ, ਮੇਰਾ ਬਲਵਿੰਦਰ ਸਿੰਘ ਬਾਵਾ, ਰਿਹਾਣਾ ਜੱਟਾਂ ਤੋਂ ਜੀ।
ਕਿੱਥੇ ਦੇ? ਅੱਛਾ, ਹਰਿਆਣਾ ਜੱਟਾਂ ਤੋਂ। ਕੀ ਮਾਮਲਾ ਕਿਹੜਾ ਇੱਕ ਬੰਦਾ ਤੁਸੀਂ ਲੈ ਕੇ ਆਏ, ਨਾਬਾਲਗ ਮੁੰਡਾ, ਜਿਹੜੇ ਟੱਕ ਵਗੈਰਾ ਲੱਗੇ ਦਾਤ ਦੇ?
ਹਾਂਜੀ, ਰਿਹਾਣਾ ਜੱਟ। ਦੇਖੋ, ਸਾਡਾ ਮਸਲਾ ਬੜਾ ਗੰਭੀਰ ਹੈ ਜੀ। ਸਾਡੇ ਪਿੰਡ ਦੇ ਸਾਬਕਾ ਸਰਪੰਚ ਸਾਹਿਬ ਜਿਹੜੇ ਕਿ ਸਾਡੇ ਨਾਲ ਧੱਕਾ ਕਰ ਰਹੇ ਨੇ। ਬਿਹਾਰੀ ਸਾਡੇ ਦੇ ਲਿਆ ਕੇ ਰੋਜ਼ ਸਾਡੇ ਗਲੀ ਦੇ ਵਿੱਚ ਕੂੜਾ ਕਰਕਟ, ਲੜਾਈਆਂ ਝਗੜੇ ਕਰਦੇ ਆ। ਸਾਨੂੰ ਅਸੀਂ ਇਹਨਾਂ ਤੋਂ ਬਹੁਤ ਦੁਖੀ ਹਾਂ ਜੀ।
ਹੂੰ ਕੀ ਨਾਮ ਆ ਸਾਬਕਾ ਸਰਪੰਚ ਦਾ?
ਹਰ ਹਰਸੂਰਤ ਸਿੰਘ ਰਾਣੋ ਜੀ, ਰਿਹਾਣਾ ਜੱਟਾਂ ਜੀ।
ਕਿਹੜੇ ਪਿੰਡ ਤੋਂ? ਅੱਛਾ, ਤੇ ਕੀ ਮਾਮਲਾ ਕਿਹੜਾ ਅੱਜ ਮੁੰਡੇ ਦੇ ਸੱਟਾਂ ਵਗੈਰਾ ਲੱਗੀਆਂ ਜਿਹੜੀਆਂ?
ਮੁੰਡੇ ਦੇ ਸੱਟਾਂ ਲੱਗੀਆਂ, ਕੋਈ ਪੰਚਾਇਤਾਂ ਦਾ ਇਹਨਾਂ ਦਾ ਰੌਲਾ ਸੀ ਪਹਿਲਾਂ ਜੀ।
ਹੂੰ
ਪੰਚਾਇਤ ਦੇ ਰੌਲੇ ਵਿੱਚ ਪਹਿਲਾਂ ਮੇਰਾ ਭਤੀਜਾ ਦਿਲਪ੍ਰੀਤ ਸੀ, ਇਹ ਬੋਰਡ ਥੱਲੇ ਖੜ੍ਹਾ ਸੀ ਜੀ। ਇਹਦੇ ਇਹਨੇ ਆ ਕੇ ਕੱਪੜੇ ਪਾੜੇ, ਬਹੁਤ ਹਰ ਘਟੀਆ ਹਰਕਤ ਕੀਤੀ ਇਹਨੇ ਜੀ ਪਹਿਲਾਂ, ਅੱਜ ਚੋਣਾਂ ਤੋਂ ਪਹਿਲਾਂ ਜੀ।
ਹੂੰ
ਅਸੀਂ ਉਹਨੂੰ ਸੁਝਾਅ ਤਾ ਵੀ, ਇਹਨੂੰ ਕਹਿ ਤਾ ਵੀ ਤੁਸੀਂ ਨਹੀਂ, ਚਲੋ ਕੋਈ ਗੱਲ ਨਹੀਂ, ਆਪਣੇ ਪਿੰਡ ਦਾ ਮਸਲਾ ਰਹਿਣ ਦਿਓ।
ਹੂੰ
ਅੱਜ ਫਿਰ ਇਹਨਾਂ ਦੇ ਸਰੂਪ ਦੀ, ਸਰਪੰਚ ਸਾਹਿਬ ਦੀ ਕੋਈ ਹੋਊਗੀ ਗੱਲ, ਜਿੱਦਾਂ ਵੀ ਗੱਲਬਾਤ ਕੋਈ ਵੀ ਹੋਊਗੀ।
ਹੂੰ
ਅੱਜ ਮੇਰਾ ਭਤੀਜਾ ਫੇਰ ਬੋਰਡ ਥੱਲੇ ਖੜ੍ਹਾ ਸੀ, ਤਾਂ ਤੁਸੀਂ ਮੂਵੀ ਵੀ ਦੇਖ ਸਕਦੇ ਹੋ, ਵੀਡੀਓ ਬਣਾਈ ਬਣੀ ਹੋਈ ਆ।
ਹੂੰ
ਉਹਦੇ ਵਿੱਚ ਇਹਨੇ ਆ ਕੇ ਮੇਰੇ ਭਤੀਜੇ ਦੇ ਆ ਕੇ ਹਮਲਾ ਕੀਤਾ ਜੀ। ਵਿੱਚ ਜਨਾਨੀਆਂ, ਵਿੱਚ ਬੰਦਿਆਂ ਨੇ ਟਾਕੂਆਂ ਨਾਲ, ਦਾਤਾਂ ਨਾਲ ਜੀ ਇਹਨੇ ਬਹੁਤ ਹੀ ਜਾਣੀ ਕਿ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਣੀ ਕਿ ਇਹ ਹਾਲਾਤ ਆ।
ਨਹੀਂ, ਜਿਹੜੇ ਇਹ ਸਰਪੰਚ ਸਾਹਿਬ ਨੇ ਹਮਲਾ ਕੀਤਾ, ਜਿਹੜੇ ਨਾਲ ਪ- ਪ੍ਰਵਾਸੀ ਆਏ?
ਨਹੀਂ, ਸਰਪੰਚ ਸਾਹਿਬ ਨੇ ਨਹੀਂ ਹਮਲਾ ਕੀਤਾ, ਸਰਪੰਚ ਸਾਹਿਬ ਦੀ ਸ਼ਹਿ 'ਤੇ ਹੋਇਆ ਜੀ ਇਹ।
ਇਹ ਕੌਣ ਆ ਬੰਦੇ ਜਿਹੜੇ ਸ਼- ਕਰਨ ਵਾਲੇ ਬੰਦੇ ਆ?
ਇਹ ਸਾਡੇ ਪਿੰਡ ਦਾ ਭਈਆ ਜੀ, ਨਾਲ ਹੀ ਸਾਡੀ ਗਲੀ ਦੇ ਵਿੱਚ ਰਹਿੰਦਾ ਜੀ।
ਹੂੰ
ਉਹਦੀ ਉਹਦੇ ਨਿਆਣੇ ਆ, ਉਹਦੇ ਬੱਚੇ ਆ, ਅਤੇ ਉਹਨਾਂ ਦੇ ਸ਼ਹਿ 'ਤੇ ਸਰਪੰਚ ਸਾਹਿਬ ਦੇ ਕੰਮ ਕਰਦਾ ਇਹ।
ਹੂੰ
ਸਰਪੰਚ ਸਾਹਿਬ ਦੇ ਕੰਮ ਕਰਨ ਤੋਂ ਬਾਅਦ ਇਹ ਕੰਮ ਹੋਇਆ ਜੀ।
ਤੇ ਕੀ ਹਮਲਾ ਕਰਨਾ ਕੀਤਾ ਇਹਨਾਂ ਨੇ ਤੁਹਾਡੇ ਉਹ ਬੰਦੇ ਤੇ?
ਹਮਲਾ ਇਹਨਾਂ ਨੇ ਦੇਖੋ, ਟਾਕੂ ਸੀ ਇਹਨਾਂ ਕੋਲ, ਕਿਸੇ ਵੀ ਟੱਕ ਨਾਲ ਤੁਸੀਂ ਹੌਸਪੀਟਲ ਚੈੱਕ ਕਰ ਸਕਦੇ ਆ ਜੀ।
ਹੂੰ
ਇਹਨਾਂ ਕੋਲ ਦਾਤ ਵੱਢਣ ਵਾਲੇ ਜਿਹੜੇ ਹੋ ਗਏ ਜਾਂ ਮੁਰਗਾ ਵੱਢਣ ਵਾਲੇ ਹੋ ਗਏ, ਬੱਕਰੀ ਵੱਢਣ ਵਾਲੇ, ਕੁਛ ਵੀ ਹੋ ਸਕਦਾ, ਹਥਿਆਰ ਸੀ ਇਹਨਾਂ ਕੋਲ ਜੀ।
ਇਹ ਸਾਰੇ ਪ੍ਰਵਾਸੀ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾ?
ਜਿਹਨੀ ਸਾਰੇ ਪ੍ਰਵਾਸੀ ਸੀ ਜੀ।
ਕਿੰਨੇ ਜਾਣੇ ਸੀਗੇ ਟੋਟਲ ਇਹ?
ਦੇਖੋ ਜੀ, ਤੁਸੀਂ ਪ੍ਰਵਾਸੀਆਂ ਨੂੰ ਸਾਡੇ ਸਿਰ ਚੜ੍ਹਾਓਗੇ, ਸਾਡੇ 'ਤੇ ਹਮਲਾ ਕਰੋਗੇ, ਇਹ ਤਾਂ ਸਾਡੇ ਪੰਜਾਬ ਦੀ ਬਹੁਤ ਬੜੀ ਬੇਇੱਜ਼ਤੀ ਆ ਜੀ।
ਹੂੰ
ਮੈਂ ਤਾਂ ਸਰਪੰਚ ਸਾਹਿਬ ਨੂੰ ਇਹ ਕਹਿਣਾ ਚਾਹੂੰਗਾ ਜੀ, ਸਰਪੰਚ ਸਾਹਿਬ, ਜੇ ਤੁਸੀਂ ਹਮਲਾ ਕਰਾਉਣਾ ਸਾਡੇ ਪੰਜਾਬੀ ਦਾ ਕਰਾਓ, ਪਰ ਪ੍ਰਵਾਸੀਆਂ ਦਾ ਨਾ ਕਰਾਓ ਤੁਸੀਂ। ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਹਮਲਾ ਕਰਨਾ ਤਾਂ ਤੁਸੀਂ ਪੰਜਾਬੀ ਨਾ ਕਰੋ ਜਾਂ ਆਪ ਕਰੋ, ਬਈਆਂ ਨੂੰ ਮੂਹਰੇ ਲਾ ਕੇ ਨਾ ਸਾਡੇ ਮੂਹਰੇ ਇਹ ਕੰਮ ਨਾ ਕਰਾਓ। ਜਿਹੜੇ ਪ੍ਰਵਾਸੀ ਭਈਏ ਆ ਕਿ ਸਾਡਾ ਸਿਰ ਪਾੜਨ। ਅਸੀਂ ਪੰਜਾਬ ਦੇ ਵਾਸੀ ਹਾਂ, ਪੰਜਾਬ ਵਸਦਾ ਰਹੇ, ਪੰਜਾਬ ਦੁੱਗਣਾ ਰਹੇ, ਇਹ ਇਹ ਦੁਆਵਾਂ ਕਰਦੇ ਹਾਂ, ਪਰ ਇੱਦਾਂ ਦੀ ਗੱਲਬਾਤ ਨਾ ਹੋਵੇ।
ਕਿੰਨੇ ਪ੍ਰਵਾਸੀਆਂ ਨੇ ਹਮਲਾ ਕੀਤਾ ਬ- ਮੁੰਡੇ 'ਤੇ?
ਜਿੰਨੇ ਪ੍ਰਵਾਸੀਆਂ ਨੇ ਵਿੱਚ ਮੀਆਂ ਬੀਬੀ, ਵਿੱਚ ਕੁੜੀ ਅਤੇ ਮੁੰਡਾ, ਪੇ ਪੁੱਤ, ਇਹ ਸੱਤ ਅੱਠ ਜਾਣੇ ਨੇ ਜੀ, ਨਹੀਂ ਆ ਕੇ ਤੁਸੀਂ ਮੂਵੀ ਵੀ ਤੁਹਾਨੂੰ ਦਿਖਾ ਸਕਦੇ ਹੋ ਜੀ। ਅਸੀਂ
ਕੋਈ ਕੰਪਲੇਂਟ ਤੁਸੀਂ ਕੀਤੀ ਸੀ ਮੌਕੇ 'ਤੇ ਉੱਥੇ?
ਕੰਪਲੀਟ ਅਸੀਂ ਹੁਣ ਨਹੀਂ ਕੀਤੀ ਜੀ, ਐਵੇਂ ਤੁਹਾਨੂੰ ਕਹਿ ਦਈਏ।
ਹੂੰ।
ਕੰਪਲੀਟ ਅਸੀਂ ਮੂਵੀ ਵੀ ਤੁਹਾਨੂੰ ਦਿਖਾ ਦਿਆਂਗੇ, ਮੂਵੀ ਦੇਖਣੀ ਚਾਹੁੰਦੀ ਆ। ਜਿਹੜੇ ਕੈਮਰੇ ਮੂਹਰੇ ਇਨੀ ਪ੍ਰਵਾਸੀਆਂ ਨੇ ਸਾਡੇ 'ਤੇ ਹਮਲਾ ਕੀਤਾ, ਉਹ ਤੁਹਾਨੂੰ ਮੂਵੀ ਵੀ ਦਿਖਾ ਦਿਆਂਗੇ ਜੀ।
ਇਹ ਕਿੰਨੇ ਕੁ ਸਾਲ ਦਾ ਮੁੰਡਾ ਜਿਹਤੇ ਹਮਲਾ ਹੋਇਆ?
ਇਹ ਸੋਲਾਂ ਸਤਾਰਾਂ ਸਾਲ ਦਾ ਮੁੰਡਾ, ਨਾਬਾਲਗ ਮੁੰਡਾ ਜੀ ਇਹ।
ਇਹ ਇਕੱਲਾ ਹੀ ਸੀਗਾ ਜੀ ਇਹ?
ਇਹ ਇਕੱਲਾ ਹੀ ਸੀ ਜੀ, ਤੁਹਾਨੂੰ ਮੂਵੀ ਦਿਖਾ ਦਿਆਂਗੇ, ਇਕੱਲਾ ਹੀ, ਨਾਲ ਕੋਈ ਨਹੀਂ। ਸੱਤ ਅੱਠ ਪ੍ਰਵਾਸੀ ਇਹ ਸੀਗੇ ਤੇ ਇਹਨਾਂ ਨੂੰ ਸਰਪੰਚ ਸਾਹਿਬ ਚੱਕ ਕੇ ਲਿਆਂਦੀ। ਉਹਨਾਂ ਨੇ ਇਹ ਨਹੀਂ ਗੱਲ ਕੀਤੀ ਵੀ ਅਸੀਂ ਪਿੰਡ ਦੇ ਵਿੱਚ ਇਹਨਾਂ ਨੂੰ ਸੁਲਝਾ ਦਈਏ ਮਸਲਾ ਕੀ ਹੈਗਾ ਕੀ ਨਹੀਂ ਹੈਗਾ, ਪਰ ਉਹਨੀ ਸਿਵਲ 'ਚ ਆ ਗਏ।
ਹੂੰ ਹੂੰ
ਤੁਸੀਂ ਆਪ ਦੇਖ ਸਕਦੇ ਉਹਨਾਂ ਦੇ ਕਿੰਨੀ ਕੁ ਸੱਟ ਲੱਗੀ ਹੋਈ ਆ ਤੇ ਇਹਦੇ ਕਿੰਨੀ ਸੱਟ ਲੱਗੀ ਹੋਈ ਆ ਜੀ।
ਹੂੰ।
ਇਸ ਇੰਨੀ ਦਰਖਾਸਤ ਕਰਦੇ ਹਾਂ ਜੀ ਆਪ ਦੀ ਸਰਕਾਰ ਨੂੰ ਔਰ ਸਾਰਿਆਂ ਨੂੰ ਵੀ ਸਾਡੀ ਸੁਣੀ ਜਾਵੇ।
ਇਹ ਕੋਈ ਹਮਲਾ ਪਹਿਲਾਂ ਵੀ ਹੋਇਆ ਹੈ ਕਿ ਇਹ ਪਹਿਲੀ ਵਾਰ ਆ?
ਹਮਲਾ ਪਹਿਲਾਂ ਕੋਈ ਨਹੀਂ ਇੱਦਾਂ ਦਾ ਹੋਇਆ ਜੀ, ਹਾਂ ਪਹਿਲੀ ਵਾਰ।
ਇਹ ਪਹਿਲੀ ਵਾਰ ਹੋਇਆ ਇਹ? ਠੀਕ।
ਹਾਂਜੀ ਭਾਅ ਜੀ, ਕੀ ਨਾਂ ਤੁਹਾਡਾ?
ਭਾਅ ਜੀ ਦਲਵੀਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਆ?
ਭਾਅ ਜੀ ਰਿਹਾਣਾ ਜੱਟਾਂ।
ਕੀ ਮਾਮਲਾ ਕਿਹੜਾ ਤੁਹਾਡੇ ਇੱਕ ਪ੍ਰਵਾਸੀਆਂ ਨੇ ਹਮਲਾ ਕੀਤਾ ਤੁਹਾਡੇ ਦਾਤ ਦੇ ਨਾਲ?
ਭਾਅ ਜੀ ਉਹ ਭਈਏ ਧੱਕਾ ਬਹੁਤ ਕਰਦੇ ਪਏ, ਜਾਂਦੇ ਪਏ ਸੀ ਗਲੀ 'ਚੋਂ ਅਤੇ ਰਾਣੂ ਸਰਪੰਚ ਸਾਡੇ ਪਿੰਡ ਦਾ ਰਾਣੂ ਸਾਬਕਾ ਸਰਪੰਚ ਅਤੇ ਜੀ ਉਹ ਸਾਡੀ ਦੂਜੀ ਪਾਰਟੀ ਦਾ ਸੀਗਾ, ਸਾਡੀ ਐਂਟੀ ਪਾਰਟੀ ਦਾ, ਅਤੇ ਉਹਦੀ ਸ਼ਹਿ 'ਤੇ ਜੀ ਭਈਆਂ ਨੇ ਆਹ ਕੰਮ ਕੀਤਾ ਅਤੇ ਅੱਠ ਨੌ ਜਣੇ, ਪਹਿਲਾਂ ਲੜਾਈ ਪਹਿਲਾਂ ਹੋਈ ਸੀਗੀ, ਪਹਿਲਾਂ ਰੌਲਾ ਨਿਬੜ ਗਿਆ ਸੀਗਾ ਅਤੇ ਹੁਣ ਅੱਠ ਨੌ ਜਣੇ ਮਤਲਬ ਕਿ ਪਏ, ਮੈਂ ਇਕੱਲਾ ਜਾਂਦਾ ਪਿਆ ਸੀ ਘਰ ਨੂੰ ਅਤੇ ਮਤਲਬ ਕਿ ਇਹਨਾਂ ਕੋਲ ਹਥਿਆਰ ਸੀਗੇ, ਤੇਜ਼ ਧਾਰ ਹਥਿਆਰ ਸੀਗੇ ਅਤੇ ਇਹਨੇ ਹਮਲਾ ਕੀਤਾ ਜੀ ਮੇਰੇ 'ਤੇ।
ਹੂੰ।
ਗਲੀ 'ਚ ਸੀਗਾ ਮੈਂ ਜਾਂਦਾ ਪਿਆ ਘਰ ਨੂੰ ਫਿਰ।
ਕਿੰਨੇ ਜਾਣੇ ਸੀਗੇ ਟੋਟਲ ਇਹ?
ਇਹ ਘੱਟੋ ਘੱਟ ਨਹੀਂ ਅੱਠ ਨੌ ਜਣੇ ਸੀਗੇ।
ਕੀ ਹਥਿਆਰ ਕੀ ਸੀਗੇ ਉਹਨਾਂ ਕੋਲ?
ਜੀ। ਜਿਹੜੇ ਉਹ ਜਿਹੜੇ ਮੱਛੀ ਵੱਢਦੇ ਹੁੰਦੇ ਭਈਏ ਜਿਹੜੇ, ਉੱਦਾਂ ਦੇ ਦਮ ਦਾਤ ਸੀਗਾ ਇੱਕ। ਅਤੇ ਮੈਂ ਇਕੱਲਾ ਤੁਰਿਆ ਜਾਂਦਾ ਸੀਗਾ ਜੀ ਘਰ ਨੂੰ।
ਤੁਸੀਂ ਤੁਸੀਂ ਇਕੱਲੇ ਇਕੱਲੇ ਸੀਗੇ ਤੁਸੀਂ? ਹੂੰ।
ਨਹੀਂ, ਤੁਸੀਂ ਜਾਂਦੇ ਪਏ ਸੀ, ਗੱਲ ਕੀ ਹੋਈ ਜਿਹੜਾ ਲੜਾਈ ਹੋ ਗਈ ਇੱਕਦਮ?
ਨਹੀਂ ਨਹੀਂ, ਉਹ ਉਹ ਪਹਿਲਾਂ ਵੀ ਗੱਲ ਹੋਈ ਜੀ, ਭਈਏ ਨੇ ਗਾਲ ਕੱਢੀ ਅਤੇ ਮਤਲਬ ਹੱਥੋਂ ਪਾਈ ਅਸੀਂ ਹੋਏ, ਬੋਰਡ ਥੱਲੇ ਹੋਏ ਜੀ।
ਜਾਣੀ ਕਿ ਸਰਪੰਚੀ ਨੂੰ ਲੈ ਕੇ ਹੋਇਆ ਤੁਹਾਡਾ ਮਾਮਲਾ ਸਾਰਾ?
ਹਾਂਜੀ ਹਾਂਜੀ, ਅਤੇ ਸਰਪੰਚ ਦੀ ਸ਼ਹਿ 'ਤੇ ਉਹਨੇ ਕੀਤਾ ਜੀ। ਮੈਂ ਤਾਂ ਜੀ ਘਰ ਨੂੰ ਜਾਂਦਾ ਪਿਆ ਸੀ ਲੜਾਈ ਤੋਂ, ਲੜਾਈ ਸਾਡੀ ਪਹਿਲਾਂ ਹੱਥੋਂ ਪਾਈ ਅਸੀਂ ਹੋਈ ਜੀ ਅਤੇ ਮੈਂ ਘਰ ਨੂੰ ਜਾਂਦਾ ਪਿਆ ਸੀ, ਮੁੜ ਕੇ ਫਿਰ ਤੇਜ਼ ਧਾਰ ਹਥਿਆਰਾਂ ਨਾਲ ਮੇਰੇ 'ਤੇ ਹਮਲਾ ਕੀਤਾ ਉਹਨੇ ਜੀ। ਮੈਂ ਇਕੱਲਾ ਜਾਂਦਾ ਪਿਆ ਸੀਗਾ ਅਤੇ ਅੱਠ ਨੌ ਜਣੇ ਸੀਗੇ ਉਹ।
ਹੂੰ।
ਇਹ ਲੜਾਈ ਕਦੀ ਪਹਿਲਾਂ ਵੀ ਹੋਈ ਕਿ ਅੱਜ ਪਹਿਲੀ ਵਾਰ ਹੋਈ ਆ?
ਨਹੀਂ ਨਹੀਂ, ਇੱਕ ਵਾਰ ਜੀ ਇਹਨੇ ਵੋਟਾਂ 'ਤੇ ਵੀ ਜਾਣ ਕੇ ਲੜਾਈ ਕਰਾਈ ਸੀਗੀ ਅਤੇ ਸਾਡੀ ਲੜਾਈ ਜਾਣ ਕੇ ਮਤਲਬ ਕਿ ਰਾਣੂ ਸਰਪੰਚ ਨੇ ਵੋਟਾਂ 'ਤੇ ਵੀ ਕਰਾਈ ਸੀਗੀ ਅਤੇ ਵੋਟਾਂ 'ਤੇ ਇਹਨੇ ਗੱਲ ਬਣਾ ਕੇ ਅਤੇ ਉੱਥੇ ਪਹਿਲਾਂ ਸਾਡਾ ਮਤਲਬ ਕਿ ਹੱਥੋਂ ਪਾਈ ਅਸੀਂ ਵੋਟੇ ਦੇ ਇਹਨੇ ਜੀ ਮਤਲਬ ਕਿ ਬੁੜੀਆਂ ਵਿੱਚ ਸੀਗੀਆਂ ਲੜਾਈ ਦੇ ਵਿੱਚ ਅਤੇ ਵੋਟਾਂ 'ਤੇ ਲੜਾਈ ਹੋਈ ਸੀਗੀ, ਤਾਂ ਕਰਕੇ ਜੀ ਹੁਣ ਦੁਬਾਰਾ ਫੇਰ।
ਵੋਟਾਂ ਦੇ ਵੀ ਜਾਣ ਕੇ ਕੱਪੜੇ ਪਾੜੇ ਸੀ।
ਅਤੇ ਜਿਹਨੇ ਜਿਹਨੇ ਸਰ ਤੁਹਾਡੇ ਸਾਰਿਆਂ 'ਤੇ ਹਮਲਾ ਕੀਤਾ, ਸਾਰੇ ਪ੍ਰਵਾਸੀ ਆ ਬੰਦੇ ਇਹ?
ਹਾਂਜੀ ਹਾਂਜੀ, ਸਾਰੇ ਪ੍ਰਵਾਸੀ ਹੈ ਜੀ।
ਇਹ ਕਿੰਨੇ ਸਾਲ ਤੋਂ ਤੁਹਾਡੇ ਪਿੰਡ ਰਹਿ ਰਹੇ ਇਹ?
ਇਹ ਜੀ ਘੱਟੋ ਘੱਟ ਕੋਈ ਹੋਣੀ ਜੀ ਪੱਚੀ ਤੀਹ ਸਾਲ ਤਾਂ ਹੋ ਗਏ ਹੋਣੇ ਰਹਿੰਦੇ।
ਇਹ ਸਾਰੇ ਬੰਦੇ ਹੀ ਸੀਗੇ ਜਾਂ ਕੁਛ ਬੀਬੀਆਂ ਵੀ ਸੀ ਵਿੱਚ?
ਹਾਂਜੀ।
ਉਹ ਸਾਰੇ ਬੰਦੇ ਸੀ ਕਿ ਬੀਬੀਆਂ ਵੀ ਸੀ?
ਨਹੀਂ, ਸਾਰੇ ਬੰਦੇ ਸੀਗੇ ਜੀ, ਵਿੱਚ ਬੀਬੀਆਂ ਦੋ ਉਹਨਾਂ ਦੀਆਂ ਬੁੜੀਆਂ ਉਹਨਾਂ ਦੀਆਂ ਹੀ ਸੀਗੀਆਂ ਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ।
ਜੀ ਇਨਸਾਫ ਕੀਤਾ ਜਾਵੇ, ਇਹ ਧੱਕਾ ਕਰਦੇ ਜੀ ਸਾਡੇ ਪ੍ਰਵਾਸੀ ਇੱਥੇ ਆ ਕੇ, ਅਤੇ ਇਹਨਾਂ ਨੂੰ ਕੱਢਿਆ ਜਾਵੇ ਪਿੰਡ ਵਿੱਚੋਂ, ਗੰਦ ਪਾਇਆ ਜੀ ਇਹਨੇ।
भाई, क्या नाम है आपका?
पाजी, मेरा नाम है नीतीश कुमार।
कौन से गांव से हो?
गांव मेरा रिहाना जट्टा।
तो सिविल अस्पताल में आए हो, क्या कारण हुआ है?
अच्छा, कारण था सर, जब हम काम पर से आए छुट्टी करके पाँच बजे तक में, वहाँ वो लड़का हमारे बोर्ड तले था, वो हमको घेर लिया तो बोलने लगा कि तुम किस लिए तुम मारे, आ, तू लड़ाई मेरे से करने। तो उसने थप्पड़ थप्पड़ उठा लिया मेरे पे, तो मैंने कुछ नहीं बोला सर उनको।
हम्म।
तो उसने फिर ऊपर फिर मेरी बीवी के घर से हल्ला गुल्ला होने लग गया, तो वो आया डेरे से निकल के, तो वो फिर उनको भी मारने लग गया, फिर उनको पैर में मार दिया।
तो जो लड़का इधर दाखिल है दिलप्रीत, वो उस, उसको किसने मारा फिर?
हाँ जी। सरदार प्रीत को हम हम लोगों ने हाथ भी नहीं छोड़ा है और कुछ भी नहीं किए थे।
उन्होंने तो बोला था दांत के साथ हमला किया उन पर।
नहीं सर, हम लोगों ने उसका हमला नहीं किया। जब हम
आप कितने बंदे थे आप लोग?
बंदे तो हम दो ही थे, वो जा वही था जो हम ही थे।
उनके चोट कैसे लगी फिर?
उनको चोट के बारे में सर हमको नहीं पता है, नहीं हमने उनको
वो तो वो तो आप पे आरोप लगा रहे हैं ना, आपके सरपंच पे आरोप लगा रहे हैं भी इन्होंने मारपीट की उनसे।
नहीं सर, हम हमने मारपीट क्यों किया? हमको जब घेर लिया है तो हम हम ही हम ही मार देंगे।
नहीं, कारण क्या हुआ? बोर्ड के नीचे खड़े घेरा क्या हुआ, कारण क्या हुआ सारा?
कारण कुछ नहीं था, वो वहाँ पे खड़ा था, हम उधर से काम पर से आ रहे थे छुट्टी करके, तो मेरे को ऐसे सामने में आ गया, वो रोक लिया मेरे को।
हम्म।
कैसे, क्यों रोका, क्यों कारण?
तो वो बोल रहा था कि तू मेरे के क्यों मारा, पहले मेरे पे क्यों उठाया था हाथ पहले उधर,
अच्छा, कोई पहले बार लड़ाई हुई थी?
जब पहले बार जब लड़ाई हुई थी हमारे साथ,
आपने उठाया था हाथ उधर?
तभी नहीं हमारे तब सभी मम्मी पापा भी आए गए तो सब छुड़ाने लग गए। हम उसी भी फिर भी नहीं मारे, तभी नहीं मारे, अभी भी नहीं हाथ उठाए।
हम्म।
तो अगली बार ये दूसरा बार हो गया सर, हमारे जब आते हैं कहीं भी मिलता है रास्ते बेरे में तो मिलने मारने का।
तो तो पहले पहले कंप्लेंट की थी आपने?
सर पहले हमने पुलिस में थाने में कंप्लेंट किए थे, तो उसने फिर बोले आते हैं सुबह तक में, तो फिर खबर नहीं आई कोई इसका, तो हमने इसका बंद तब
क्या हुआ उसका?
कितना टाइम हो गया ये बात को चलते हुए?
ये बात हो गया है जी। ये पहले वाला बात दस ये हो गया पच्चीस पच्चीस तीस तीस पच्चीस तीस के दिन हो गए, यानी महीना के ऊपर हो गया।
आपके भी कहीं चोट लगी हुई है?
हाँ जी, मेरे तो हाथ लो करा मारा है, लोहा निकाल करके हाथ वाले, इधर पाँव बाजू में लगा हुआ है।
दिखाना चोट कहाँ पे लगी हुई है आपके?
जी मेरे इधर है जी, देह पे पाँव लगा है, यहाँ पे कर मारा है।
ਹਾਂਜੀ ਸਰ, ਕੀ ਮਾਮਲਾ ਜਿਹੜੇ ਦੋ ਧਿਰਾਂ ਦਾਖਲ ਹੋਈਆਂ ਹਸਪੀਟਲ?
ਹਾਂਜੀ, ਸਾਡੇ ਕੋਲ ਅਲੈਜ ਹਿਸਟਰੀ ਅਸੌਲਟ ਦੇ ਨਾਲ ਰਿਹਾਣਾ ਜੱਟਾਂ ਤੋਂ ਅ, ਸੋਨੀ ਮੰਡਲ, ਨਿਤਿਸ਼ ਮੰਡਲ ਤੇ ਉਹਨਾਂ ਦੇ ਆਪੋਜ਼ਿਟ ਦੇ ਵਿੱਚ ਦਿਲਪ੍ਰੀਤ ਅ, ਸਾਡੇ ਕੋਲ ਐਡਮਿਟ ਹੋਏ ਨੇ ਤੇ ਪੇਸ਼ੈਂਟਸ ਦੇ ਅਸੀਂ ਐਮਐਲਆਰ ਕਰ ਦਿੱਤੀ ਗਈ ਹੈ ਤੇ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ।
ਸਰ, ਕਿੰਨੀਆਂ ਕੁ ਸੱਟਾਂ ਦਿਲਪ੍ਰੀਤ ਦੇ ਤੇ ਲੇਡੀਜ਼ ਦੇ?
ਦੋਨਾਂ ਦੇ ਹੈਗੀਆਂ ਸੱਟਾਂ ਲਿਖੀਆਂ, ਐਮਐਲਆਰ ਰਿਪੋਰਟ ਦੇ ਵਿੱਚ ਅਸੀਂ ਮੈਂਸ਼ਨ ਕਰ ਦਿੱਤੀਆਂ ਨੇ ਤੇ ਹਾਲ ਦੀ ਘੜੀ ਪੇਸ਼ੈਂਟਸ ਨੂੰ ਐਡਮਿਟ ਕਰ ਲਿਆ ਹੈ।
ਸਰ, ਟਾਂਕੇ ਵਗੈਰਾ ਵੀ ਲੱਗੇ ਆ?
ਹਾਂਜੀ।
ਕਿੰਨੇ ਲੱਗੇ ਆ ਜੀ?
ਜ਼ਿਆਦਾ ਬੈਕ ਤੇ ਤੇ ਹੱਥ ਤੇ ਹੈਗੇ ਨੇ।
ਠੀਕ ਹੈ।